ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਖਾਲੜਾ ਪਿੰਡ ਬਿਲਕੁਲ ਲਾਗੇ, ਕਲਸੀਆਂ, ਵਾਂ ਤਾਰਾ ਸਿੰਘ, ਡਲੀਰੀ, ਇਹ ਪਿੰਡ ਬਿਲਕੁਲ ਨਜ਼ਦੀਕ ਆ ਪਿੰਡ ਡੱਲ ਦੇ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆਪਾਂ ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਹਰ ਵਾਰ ਦੀ ਤਰ੍ਹਾਂ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ, ਇੱਕ ਝੋਟੀ ਸੂਈ ਸਵਾਈ ਆ ਤੇ ਇੱਕ ਗੱਭਣ। ਇਕੱਤੀ ਤਰੀਕ ਤੁਸੀਂ ਅੱਜ ਨੋਟ ਕਰ ਲਓ, ਇਕੱਤੀ ਮਈ, ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਚੰਗੀਆਂ ਮੱਝਾਂ ਝੋਟੀਆਂ ਆਉਂਦੀਆਂ ਰਹਿੰਦੀਆਂ, ਨੀਲੀ ਰਾਵੀ ਦੀਆਂ ਹੋਣ, ਮੋਹਰਾ ਬਰੀਡ ਦੀਆਂ ਹੋਣ, ਕ੍ਰਾਸ ਬਰੀਡ ਹੋਣ, ਠੀਕ ਆ ਜੀ, ਹਰੇਕ ਤਰ੍ਹਾਂ ਦੇ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਤਾਲਮੇਲ ਜਿਹੜਾ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰੇ? ਬੜੇ ਵਧੀਆ ਗੁਰਲਾਲ ਸਿੰਘ।
ਹਾਂਜੀ,
ਲੈ ਵੀ ਗੁਰਲਾਲ, ਝੋਟੀਆਂ 'ਚ ਦੋ ਆਪਣੇ ਕੋਲ
ਝੋਟੀਆਂ ਸੰਧੂ ਦੋ, ਸੰਧੂ ਸਾਹਿਬ ਦੋ ਆ ਤੇ ਦੋਵੇਂ ਨਗੀਨੇ ਆ।
ਆ।
ਇੱਕ ਕੱਲ ਸ਼ਾਮ ਦੀ ਸੂਈ ਸਵਾਈ ਜੇ ਤੇ ਇੱਕ ਗੱਭਣ ਕੋਈ ਦੋ ਚਾਰ ਦਿਨ ਕੱਢਦੀ ਹੈ ਤਿਆਰੀ ਵਾਲੀ।
ਹੂੰ ਹੂੰ ਠੀਕ ਹੈ ਵੀਰੇ।
ਹਾਂਜੀ,
ਆ ਪਹਿਲੇ ਨੰਬਰ ਤੇ ਜਿਹੜੀ ਵਿਖਾਉਣੀ, ਇਹ ਗੱਭਣ ਆ ਗਈ ਹੈ ਨਾ?
ਇਹ ਗੱਭਣ ਹੈ ਸੰਧੂ ਸਾਹਿਬ।
ਹੂੰ ਆ ਸੈਕਿੰਡ ਨੰਬਰ ਵਾਲੀ ਸੂਈ ਆ।
ਹਾਂਜੀ
ਠੀਕ ਆ। ਬਾਕੀ ਮੈਨੂੰ ਲੱਗਦਾ ਵਜਨ, weight, face quality, ਚਿਹਰੇ ਮੋਹਰੇ ਇੱਕੋ ਜਿਹੀਆਂ ਝੋਟੀਆਂ ਨੇ ਆ ਵੀ ਕੋਈ ਇਹ ਨਹੀਂ ਕਹਿ ਸਕਦਾ ਵੀ ਇਹ ਜ਼ਿਆਦੀ ਜੰਮੀ ਪਲੀ ਆ ਤੇ ਉਹ ਘੱਟ ਆ।
ਸੰਧੂ ਸਾਹਿਬ, ਇੱਕੋ ਹੀ ਚੀਜ਼ ਹੈ, ਦੋਵੇਂ ਇੱਕੋ ਕੁਆਲਿਟੀ ਹੈ। ਹਾਂ ਹਾਂ,
ਇੱਕੋ ਜਿਹਾ ਵਜਨ ਲੋੜ ਆ ਤੇ ਇੱਕੋ ਜਿਹੇ ਕੱਦ ਕਾਠ ਆ ਵੱਡੇ।
ਇਹਨਾਂ ਦੀਆਂ ਮਾਵਾਂ ਦੋਵੇਂ ਸਗੀਆਂ ਭੈਣਾਂ ਤੇ ਮਾਸੀ ਦੀਆਂ ਧੀਆਂ ਜੀ।
ਅੱਛਾ, ਲੈ
ਹਾਂ, ਇੱਕੇ ਕਰਵਾਇਆ ਜੋੜਾ।
ਠੀਕ ਆ।
ਆਹ ਯੁਵਰਾਜ ਦੀ ਧੀ ਜੇ ਝੋਟੀ।
ਅੱਛਾ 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 ਹਾਂ
ਹਾਂ, ਇਹਨੇ ਦੂਜੇ ਸੂਏ ਸੂਣਾ ਜੀ। ਬਹੁਤ ਚੰਗੇ ਰਿਕਾਰਡ ਵਾਲੀ ਝੋਟੀ, ਇਹਨੇ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਭਰਾਇਆ ਜੀ।
ਠੀਕ ਹੈ।
ਹਾਂ,
ਲਓ ਵੀ ਪਹਿਲੇ ਸੂਏ ਦੋਸਤੋ ਬਾਰਾਂ ਤੇਰਾਂ ਲੀਟਰ ਮਿਲਕਿੰਗ ਕਰਵਾਈ ਆ। ਇਸ ਵਕਤ ਦੂਜਾ ਸੂਆ ਹੀ ਆ ਨਾ?
ਦੂਜਾ ਸੂਆ ਸੰਧੂ ਸਾਹਿਬ ਸੂਣੀ ਹੈ ਗਰੰਟੀ ਨਾਲ।
ਠੀਕ ਹੈ। ਸੋ ਦੂਜਾ ਸੂਆ ਕਿਸਾਨ ਵੀਰੋ ਇਸ ਵਾਰ ਇਹ ਝੋਟੀ ਨੇ ਸੂਣਾ। ਤੇ ਬਾਕੀ ਤੁਸੀਂ ਚੈੱਕ ਕਰੋ ਮੇਰਾ ਭਰਾ, ਬਾਡਾ weight ਫੁੱਲ, ਵਜਨ weight, ਚੌੜਾ ਪਿੱਠ ਪੁੜਾ, ਬਾਕੀ ਚੱਡੇ ਲੇਵੇ ਦੀ ਬਣਤਰ ਤੇ ਸਾਫ ਸਫਾਈ ਬਹੁਤ ਖੂਬਸੂਰਤ।
ਹਾਥੀ ਜਨਾ ਵਜਨ ਹੈ ਸੰਧੂ ਸਾਹਿਬ ਦਾ।
ਫੁੱਲ ਬੜਾ ਫੁੱਲ ਹਾਥੀ ਜਿੰਨਾ ਹੀ ਵਜਨ ਹੈ ਕਰਮ ਵਾਲੀ ਦਾ।
ਹਾਂ
ਸੋ ਚੰਗੀ ਸੇਵਾ ਕਿਸੇ ਭਰਾ ਨੇ ਕੀਤੀ, ਉਹ ਝਲਕਾਂ ਮਾਰ ਕੇ ਵੈਸੇ ਤੁਹਾਨੂੰ ਦੇਸੀ ਪੈਣੀ ਹੈ। ਸੋ ਸੰਭਿਆ ਤੇ ਪਲਿਆ ਪਲੀਤਾ ਪਸ਼ੂ ਵੈਸੇ ਦੂਰੋਂ ਹੀ ਨਜ਼ਰ ਆ ਜਾਂਦਾ, ਠੀਕ ਹੈ। ਤੇ ਹਜੇ ਵੀ ਗੁਰਲਾਲ ਸਿਆਂ ਲੈਂਦੀ ਹੈ ਦਿਨ, ਹਨਾ?
ਸੰਧੂ ਸਾਹਿਬ, ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਜਾਣੀ ਪੰਜ ਜੂਨ ਨੂੰ।
ਠੀਕ ਆ, ਆ ਦੇ ਠੀਕ ਆ ਬਈ।
ਹਾਂ, ਚਾਰ ਤੋਂ ਪੰਜ ਦਿਨ ਕੱਢਦੀ ਆ ਜੀ।
ਲਓ ਵੀ ਹਜੇ ਵੀ ਦੋਸਤੋ ਚਾਰ ਤੋਂ ਪੰਜ ਕੁ ਦਿਨ ਦਾ ਸਮਾਂ ਹਜੇ ਪੈਂਡਿੰਗ ਆ ਤੇ ਥਲਕ ਥਲਕ ਕਰਦੀ ਹੈ ਕਰਮਾਂ ਵਾਲੀ। ਬਾਕੀ ਉਮੀਦ ਕਰਦੇ ਆ ਵੀ ਥੱਲਿਓਂ ਹੋਰ ਵੀ ਕਾਫੀ ਬਣ ਜੂਗੀ ਜੇਕਰ ਦੋ ਚਾਰ ਦਿਨ ਪੰਜ ਦਿਨ ਇੱਧਰ ਉੱਧਰ ਕੱਢ ਗਈ ਤੇ।
ਸੰਧੂ ਸਾਹਿਬ, ਆਪਾਂ ਅਠਾਰਾਂ ਵੀਹ ਕਿਲੋ ਨਹੀਂ ਆਂਦੇ, ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਚਵਾ ਦੂ ਝੋਟੀ।
ਹੂੰ
ਕਿੱਡਾ ਪਿੱਠ ਪੁੜਾ ਲੱਗਾ, ਜਿਹੜੀ ਸਾਂਭ ਸੇਵਾ ਕੀਤੀ ਨਾ ਨਾ
ਆ
ਤੇ ਠੰਡੀ ਧੀਰੀ ਗਾਂ ਵਾਂਗੂ ਹੀ ਹੈ ਕਰਮਾਂ ਵਾਲੀ।
ਠੀਕ ਹੈ।
ਇਸ ਤਰ੍ਹਾਂ ਜਿੱਥੇ ਮਰਜ਼ੀ ਡੱਕ ਕੇ ਗੱਬਣ ਦੇ ਥੱਲੇ ਬਹਿ ਜਾਓ, ਕੋਈ ਇਹਨਾਂ ਉਥੇ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਬਹਿ ਕੇ ਤਸੱਲੀ ਕੀਤੀ ਆਪਾਂ।
ਹਾਂ, ਸਹੀ ਹੈ। ਲਓ ਵੀ ਫੇਸ ਕੁਆਲਿਟੀ ਦੋਸਤੋ ਬਿਲਕੁਲ ਛੋਟੀ ਸਿੰਗੀ ਆ ਤੇ ਜੈਡ ਬਲੈਕ ਹੀ ਸਮਝੋ। ਪੂਛ ਵਿੱਚ ਹੋਣ ਤਾਂ ਕਿਤੇ ਨਾ ਕਿਤੇ ਸਿਰੇ ਤੇ ਬਿਲਕੁਲ ਦੋ ਚਾਰ ਵਾਲ ਵਿੱਚ ਚਿੱਟੇ ਹੋਣ, ਅਦਰਵਾਈਜ਼ ਬਿਲਕੁਲ ਮੱਥੇ ਤੋਂ ਲੈ ਕੇ ਤੇ ਪੂਰੇ ਬਾਡੀ ਦੀ ਜੇਕਰ ਆਪਾਂ ਗੱਲ ਕਰੀਏ ਤੇ ਕੋਈ ਪਿੰਡੇ ਦੇ ਵਾਲ ਨਹੀਂ ਚਿੱਟਾ, ਤੇ ਪੂਛ ਦੇ ਐਂਡ ਦੇ ਵਿੱਚ ਕੋਈ ਦੋ ਚਾਰ ਵਾਲਾਂ ਦੀ ਆਪਾਂ ਨਾਂ ਪਾ ਦਿੰਦੇ, ਤੁਹਾਨੂੰ ਕਾਊਂਟ ਕਰਾ ਦਿੰਦੇ ਵੀ ਦੋ ਚਾਰ ਵਾਲ ਵਿੱਚ ਹੋ ਸਕਦੇ ਆ, ਬਾਕੀ ਜੈਡ ਬਲੈਕ ਹੀ ਸਮਝੋ ਸਾਰੀ, ਠੀਕ ਆ।
ਸੰਧੂ ਸਾਹਿਬ ਗਿਣਤੀ ਦੇ ਹੀ
ਆ ਵਿਖਾ ਦੀ ਬਈ ਕਰ ਲਾ ਆ ਲੈ ਆ ਬਸ ਜੀ, ਤੁਹਾਨੂੰ ਦੱਸਿਆ ਸੀਗਾ ਵੀ ਬਿਲਕੁਲ ਇੰਨੇ ਕੁ ਜਿਹੜੇ ਵਾਲ ਵਿੱਚ ਵਾਈਟ ਹੈਗੇ ਆ।
ਆਹ ਗਿਣਤੀ ਦੇ ਦੋ ਚਾਰ ਵਾਰ। ਹਾਂ, ਇਧਰ ਦੇਖੋ, ਕੋਈ ਚੱਕਰ ਹੀ ਨਹੀਂ, ਨਹੀਂ ਤੇ ਗੱਭਣ ਮੱਝਾਂ ਇਸ ਤਰ੍ਹਾਂ ਹੱਥ ਨਹੀਂ ਲਾਉਣ ਦੇਣੀਆਂ ਆਪਾਂ। ਮੋਹਰਾ ਜਿਹੇ ਨਗੀਨੇ ਲਿਆਉਣੇ ਸੰਧੂ ਸਾਹਿਬ।
ਹਾਂ, ਤੇ ਚੰਗੀ ਆ, ਸੰਭੀ ਸੁੰਭੀ ਆ। ਬਾਕੀ ਕਿਸੇ ਭਰਾ ਨੇ ਚਲੋ ਇਹੋ ਜਿਹਾ ਪਸ਼ੂ ਖਰੀਦਣਾ, ਪਲਿਆ ਸੰਭਿਆ ਪਸ਼ੂ ਆ।
ਇਧਰ ਦੇਖੋ ਪਿੱਠ ਪੁੜਾ।
ਬਾਕੀ ਵੇਖੋ ਤੁਸੀਂ, ਠੀਕ ਆ ਜੀ, ਗੱਜਾਂ ਦੇ ਗਾਜੀ ਕਰਮ ਵਾਲੀ ਨੂੰ ਬਿਲਕੁਲ ਚੌੜਾ ਪਿੱਠ ਪੁੜਾ ਤੇ ਪਲੀ ਸੰਭੀ ਪੁੱਠੇ ਪਾਠੇ ਤੋਂ ਤੁਸੀਂ ਵੇਖੋਗੇ ਗੋਲਾ ਗਾਲਾ ਬਹੁਤ ਆ, ਠੀਕ ਆ ਜੀ।
ਹਾਂ ਸੰਧੂ ਸਾਹਿਬ, ਐ ਘੇਰੇ ਬੰਨੇ ਗੋਲ ਆ ਝੋਟੀ, ਕੋਈ ਚੱਕਰ ਹੀ ਨਹੀਂਗਾ, ਇਹ ਪਾਸੇ ਨਹੀਂ ਖੁੰਝੀ। ਵੇਖੋ, ਜੇ ਕੋਈ ਭੈਣ ਭਰਾ ਆਉਂਦਾ ਆਪਦੀ ਚੈੱਕ ਕਰਕੇ ਥਣਾਂ ਦੀ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਜਾਂਦੇ ਲਾ ਕੇ ਚੇਪੜੇ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਹੂੰ ਲੈ ਚੰਗੀ ਝੋਟੀ ਆ, ਬਹੁਤ ਪਿਆਰੀ ਝੋਟੀ ਆ ਦੋਸਤੋ, ਪਸੰਦ ਆਊਗੀ ਭਰਾਵਾਂ ਨੂੰ।
ਹਾਂ,
ਇਹ ਗੁਰਲਾਲ ਕੀ ਮੁੱਲ ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਸੰਧੂ ਸਾਹਿਬ ਆਪਾਂ ਮੁੱਲ ਨਹੀਂ ਕਰਨਾ, ਆਪਾਂ ਯੈਸ ਨੋ ਹਾਂ ਨਾ ਹੀ ਕਰਨੀ ਆ।
ਆਹ
ਮੁੱਲ ਕਰਨ ਨੂੰ ਭਾਵੇਂ ਇਹਦਾ ਇੱਕ ਸੱਠ ਕਰ ਲਈਏ, ਡੇਢ ਕਰ ਲਈਏ, ਡਿਮਾਂਡ ਇਹਦੀ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ ਤੇ ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਯੈਸ ਨੋ ਆਪਾਂ ਦੇਣੀ ਆ।
ਆਹ ਆਹ ਇੱਕ ਚਾਲੀ ਦੀ।
ਹਾਂਜੀ
ਲਓ ਵੀ ਇੱਕ ਲੱਖ ਚਾਲੀ ਹਜ਼ਾਰ ਦੀ ਗੁਰਲਾਲ ਆਉਂਦਾ ਵੀ ਆਪਾਂ ਦੇਵਾਂਗੇ, ਕੋਈ ਵੀ ਭਰਾ ਆਪਣਾ ਕੰਟੈਕਟ ਕਰਦਾ। ਬਾਕੀ ਮੂਰਤੀ ਹੈ ਕਰਮਾਂ ਵਾਲੀ, ਬਿਊਟੀ ਪਿਆਟੀ ਸੁਨੱਪ ਸੁਨੱਪ ਤੁਸੀਂ ਚੈੱਕ ਕਰੋ।
ਸੰਧੂ ਸਾਹਿਬ, ਮੁੱਲ ਬਾਹਰ ਲਾ ਕੇ ਫੇਰ ਹੀ ਚੀਜ਼ ਖਰੀਦੀ ਜਾਂਦੀ। ਸਾਢੇ ਤਿੰਨ ਲੱਖ ਰੁਪਏ ਵੀਰ ਨੇ ਮੁੱਲ ਕੀਤਾ ਇਹ ਦੋਵੇਂ ਝੋਟੀਆਂ ਦਾ।
ਹੂੰ ਲਓ ਵੀ ਠੀਕ ਆ ਜੀ।
ਹਾਂ, ਬਾਹਰ ਤੁਹਾਨੂੰ ਪਤਾ
ਸੋ ਇਹੋ ਜਿਹਾ ਪਸ਼ੂ ਲੈਣਾ ਤਾਂ ਮੈਨੂੰ ਲੱਗਦਾ ਵੀ ਚਲੋ ਕੋਈ ਭਰਾ ਅਣਜਾਣ ਨਹੀਂ ਹੈਗਾ, ਸਾਰੇ ਪਾਰਕੂ ਭਰਾ ਨੇ ਪਸ਼ੂ ਪਾਲਕ ਵੀ ਇੰਨਾ ਰੁਪਈਆ ਭਰ ਕੇ ਫੇਰ ਹੀ ਇਹੋ ਜਿਹਾ ਪਸ਼ੂ ਸੋਹਣਾ ਖਰੀਦਿਆ ਜਾਂਦਾ।
ਜਦੋਂ ਸੰਧੂ ਸਾਹਿਬ ਬਾਹਰ ਚੰਗੀ ਚੀਜ਼ ਵੇਖੀ ਦੀ ਨਹੀਂ ਜੀ ਕਰਦਾ ਛੱਡਣ ਨੂੰ।
ਨਹੀਂ ਜੀ ਬਿਲਕੁਲ।
ਹਾਂ,
ਇੱਕ ਚਾਲੀ ਦੀ ਕਿ ਪੰਤਾਲੀ ਦੀ?
ਇੱਕ ਚਾਲੀ ਦੀ ਜੱਸ ਨੂੰ ਦੇਣੀ ਹੈ, ਡਿਮਾਂਡ ਕੋਈ ਪੰਤਾਲੀ ਕਰ ਵਾਲੇ, ਪੰਜਾਹ ਕਰਾ ਲੇ, ਜੇ ਕਿਸੇ ਨੇ ਸੌਦੇਬਾਜ਼ੀ ਪੈਣਾ ਫਿਰ ਮੁੱਲ ਡੇਢ ਲੱਖ ਆ, ਜੇ ਖਰੀਦਣੀ ਆ ਫਿਰ ਇੱਕ ਚਾਲੀ ਦੇ ਦਾਂਗੇ।
ਹਾਂ ਠੀਕ ਆ। ਲਓ ਵੀ ਇੱਕ ਲੱਖ ਇੱਕ ਚਾਲੀ ਦੀ ਦੇਣੀ ਆ ਗੁਰਲਾਲ ਦਾ, ਡਿਮਾਂਡ ਇੱਕ ਪੰਤਾਲੀ ਭਾਵੇਂ ਡੇਢ ਲੱਖ ਕਰ ਲਓ, ਠੀਕ ਆ।
ਹਾਂਜੀ, ਹੋਲੀ ਸੰਧੂ ਸਾਹਿਬ ਭੂ ਕਰ ਗਈ ਆ, ਕੋਈ ਐ ਨਹੀਂ ਵੀ ਕਰੜੀ ਆ ਜਾਂ ਕੋਈ ਚੱਕਰ ਆ, ਤੇ ਠੰਡੀ ਧੀਰੀ ਕਰਮਾਂ ਵਾਲੀ ਗਾਵਾਂ ਵਰਗੀ ਇਹਦੇ।
ਠੀਕ ਹੈ। ਹਾਂ ਨਹੀਂ ਨਹੀਂ ਬੜਾ ਥੱਲੇ ਝੋਲਾ ਝਾਲਾ ਬੜਾ ਢਿੱਲ ਢੁੱਲ ਵਿਖਾਲੇ ਵਖੂਲੇ ਦੇ ਵਿੱਚ ਬੜੀ ਆ।
ਹਾਂ, ਇਹ ਦੇਖੋ,
ਸੋ ਚੰਗਾ ਚੱਡਾ ਜਿਹੜਾ ਦੋਸਤੋ ਬਣਾਊਗੀ ਕਰਮਾਂ ਵਾਲੀ, ਅਜੇ ਦੋ ਚੌ ਚੌ ਦਿਨਾਂ ਦੇ ਵਿੱਚ ਕੀ ਤੋਂ ਕੀ ਬਣ ਜਾਣਾ ਉਹ ਗੱਲ ਬਣਨੀ ਆ, ਠੀਕ ਆ ਜੀ।
ਹਾਂ,
ਤੇ ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਬਿੰਨ ਬਿੰਨ ਜਿਹੜੀ ਇਸੇ ਤਰ੍ਹਾਂ ਦੀ ਝੋਟੀ ਫਿਰ ਦਿਖਾ ਦਿੰਨੇ ਆ, ਇਹ ਸੂਈ ਸਵਾਈ ਆ।
ਇਹ ਸੰਧੂ ਸਾਹਿਬ ਕੱਲ ਸ਼ਾਮ ਦੀ ਸੂਈ ਜੇ।
ਠੀਕ ਆ ਵੀਰ। ਲੈ ਵੀ ਗੁਰਲਾਲ ਇਹਦਾ ਸੂਆ ਵੀ ਦੂਜਾ ਹੀ ਹੈ।
ਹਾਂਜੀ, ਦੂਜਾ ਹੀ ਸੰਧੂ ਸਾਹਿਬ ਇਹਦਾ ਵੀ,
ਠੀਕ ਹੈ ਭਰਾ। ਲਓ ਵੀ ਇੱਕੋ ਘਰੋਂ ਤਕਰੀਬਨ ਵੀਰਾਂ ਦਾ ਵੀ ਮਾਲ ਆਇਆ, ਪਲੀ ਪਲੀਤੀ ਝੋਟੀ ਆ, ਫੁੱਲ ਵਜਨ ਵੇਟ ਦੇ ਵਿੱਚ।
ਇਹਦੇ ਕਰਮਾਂ ਵਾਲੀ ਦੇ ਮਗਰ ਵੀ ਕੱਟੀ ਜੀ।
ਬਾਕੀ ਚਲੋ ਹਰੇਕ ਭਰਾ ਦਾ ਡੇਅਰੀ ਫਾਰਮ ਹੁੰਦਾ, ਜੇ ਭਰਾ ਕਿਸੇ ਨੇ ਦੋਵੇਂ ਪਾਉਣੀਆਂ ਇਕੱਠੀਆਂ ਪਾਉਣੀਆਂ, ਇਕੱਠੀਆਂ ਦਾ ਸੌਦਾ ਵੀ ਤੁਸੀਂ ਲਾ ਸਕਦੇ ਜੇ, ਵਿੱਚੋਂ ਕੋਈ ਮੌਕੇ ਤੇ ਬੈਠੋਗੇ ਤਾਂ ਹੋਰ ਮਾਨਤਾਨ ਹੋ ਜਾਊਗਾ। ਬਾਕੀ ਰੇਲ ਗੱਡੀ ਦਾ ਡੱਬਾ ਹੀ ਕਹਿ ਸਕਦੇ ਆ। ਵੇਖੋ ਤੁਸੀਂ ਲੰਬਾਈ, ਵਜਨ ਵੇਟ, ਮੈਨੂੰ ਲੱਗਦਾ ਵੀ ਇਹ ਉਹਦੇ ਨਾਲ ਵੀ ਕਿਤੇ ਨਾ ਕਿਤੇ ਦੋ ਇੰਚ ਵੱਧ ਹੀ ਆ, ਘੱਟ ਨਹੀਂ ਹੈਗੀ।
ਪਿੱਠ ਪੁੜਾ ਸੰਧੂ ਸਾਹਿਬ ਇਹਦਾ ਵੇਖੋ।
ਆਹ ਵੇਖੋ,
ਸੰਧੂ ਸਾਹਿਬ, ਜਿੱਦਾਂ ਫਿਲਮਾਂ ਡਬਲ ਰੋਲ ਨਹੀਂ ਕਰਦੇ, ਉਹ ਚੀਜ਼ਾਂ ਜੇ।
ਹਾਂ ਬਿਲਕੁਲ ਜੀ ਬਿਲਕੁਲ।
ਇੱਕੋ ਜਿਹੇ ਸਿੰਗ ਆ, ਇੱਕੋ ਜਿਹੇ ਕੱਦ ਵਜਣੇ ਦੋ ਦੇ।
ਇਹ ਗੁਰਲਾਲ ਕੱਲ ਦੀ ਸੂਈ ਹੈ,
ਕੱਲ ਦੀ ਸੂਈ ਸੰਧੂ ਸਾਹਿਬ, ਅੱਠ ਕਿਲੋ ਬੋਲਾ ਹੋਣੇ ਦੇ ਥੱਲੇ ਤਿਆਰ ਜੀ।
ਦੋ ਕੁ ਜਵਾ ਚਵਾਈਆਂ ਕਰ ਲਈਆਂ।
ਦੋ ਚਵਾਈਆਂ ਦੇ ਅੱਠ ਕਿਲੋ ਬੋਲਾ ਆਪਾਂ ਚੋਲਿਆ, ਤੀਜੀ ਚਵਾਈ ਤੇ ਬਿਲਕੁਲ ਸ਼ਾਮਣ ਸਾਫ਼ ਕਰ ਦਾਂਗੇ।
ਠੀਕ ਆ ਜੀ। ਸੋ ਤੋਰਾ ਤਾਰਾ ਇਹਦਾ ਕਰਮ ਵਾਲੀ ਦਾ ਬਿਲਕੁਲ ਨਰਮ ਆ, ਨੇਚਰ ਵਾਈਜ਼ ਆਪਾਂ ਚੈੱਕ ਕਰੀਏ ਤੇ ਬਿਲਕੁਲ ਸੁਭਾਅ ਸੁਭੂ ਕਰਮ ਵਾਲੀ ਦਾ ਠੰਡਾ। ਲੈ ਵੀ ਗੁਰਲਾਲ, ਇੱਕ ਮਿੰਟ ਰੋਕ ਲਈ ਫਿਰ ਇੱਥੇ।
ਸੰਧੂ ਸਾਹਿਬ ਡੋਕੇ ਹੀ ਛੱਡੇ ਆ, ਕੋਈ ਮੰਨ ਲਓ ਇਹ ਨਹੀਂ ਵੀ ਅੱਧੀ ਚੋਈ ਹੈ ਜੇ।
ਹਾਂ, ਲਓ ਵੀ ਆ ਨਾੜੂਆ ਬਿਲਕੁਲ ਗਿੱਲਾ, ਕੱਟੀ ਕੱਟਾ।
ਕੱਟੀ ਕੱਟੀ ਸੰਧੂ ਸਾਹਿਬ।
ਲਓ ਵੀ ਕੱਟੀ ਮਗਰ ਆ, ਗਿੱਲਾ ਨਾੜੂਆ ਨਾਲ ਬੱਚੇ ਦੇ। ਇਹ ਲੈ ਗੁਰਲਾਲ, ਇੱਕ ਵਾਰੀ ਹੋਰ ਮਾੜਾ ਤੋਰਦੀ ਲੱਗ ਗਿਓ ਇੱਥੇ। ਸੋ ਬਾਕੀ ਬਹੁਤ ਖੂਬਸੂਰਤ ਦੋਸਤੋ, ਪਲੀ ਜੰਮੀ ਪੂਰੀ ਆ ਕਰਮ ਵਾਲੀ ਤੇ ਕੱਲ ਦੀ ਸੂਈ ਹੈ। ਠੀਕ ਆ ਜੀ। ਕੋਈ ਅੱਠ ਕੁ ਕਿਲੋ ਬੌਲੇ ਤੋਂ ਸਟਾਰਟਿੰਗ, ਬਹੁਤ ਖੂਬਸੂਰਤ ਹਾਈਟ ਕੱਦ।
ਦੁੱਧ ਸੰਧੂ ਸਾਹਿਬ ਇਹ ਵੀ ਤੇਰਾਂ ਚੌਦਾਂ ਕਿਲੋ ਝੋਟੀ ਦੇ ਦੂਗੀ।
ਠੀਕ ਆ। ਨਹੀਂ ਐਡੀ ਝੋਟੀ ਨੂੰ ਵੈਸੇ ਗੁਰਲਾਲ ਚਲੋ ਆਪਾਂ ਨਾਰਮਲੀ ਹਮੇਸ਼ਾ ਹੀ ਗੱਲ ਕਰਦੇ ਆ, ਚਲੋ ਨਸਲਾਂ ਬਰੀਡਾਂ ਨੇ ਦੁੱਧ ਚਵਾਉਣਾ ਹੀ ਹੁੰਦਾ
ਹਾਂ ਸੰਧੂ ਸਾਹਿਬ, ਗਰਮੀ ਆ, ਬੰਦਾ ਸੇਵਾ ਵਾਲਾ ਚਾਹੀਦਾ, ਦੁੱਧ ਜਿੰਨਾ ਮਰਜ਼ੀ ਚੋਲੇ ਇਹਨਾਂ ਥੱਲੇ।
ਆ। ਤੇ ਪੂਰੀਆਂ ਵੱਡੀਆਂ ਤੇ ਜੰਮੀਆਂ ਪਲੀਆਂ ਦੋਸਤੋ ਇਹ ਝੋਟੀਆਂ ਨੇ। ਕੋਈ ਭਰਾ ਆਉਂਦਾ ਵੀਡੀਓ ਵੇਖ ਕੇ ਤੇ ਬੇਧੜਕੇ ਇੱਥੇ ਆਣ ਕੇ ਨਹੀਂ ਨਿਕਲੂਗਾ ਵੀ ਇੱਥੇ ਆਏ ਆ ਤੇ ਛੋਟੀ ਨਿਕਲ ਆਈ, ਦੱਸਿਆ ਕੁਛ ਹੋਰ ਆ ਤੇ ਨਿਕਲਿਆ ਕੁਛ ਹੋਰ, ਉਹ ਗੱਲਬਾਤ ਨਹੀਂ ਹੁੰਦੀ। ਤੇ ਪੈਸੇ ਲਾਉਣੇ ਆ, ਜਿੰਨੀ ਰਕਮ ਲਾਉਣੀ ਆ ਉਹਦੇ ਬਿਲਕੁਲ ਜਿਹੜੇ ਇਕੁਅਲ ਆ ਉਹਦੇ ਬਰਾਬਰ ਤੁਹਾਨੂੰ ਚੀਜ਼ ਮਿਲੂਗੀ ਇੱਥੋਂ। ਆਹ ਦੇਖੋ,
ਸੰਧੂ ਸਾਹਿਬ ਕੈਮਰੇ ਨਾਲੋਂ ਮਾਸਾ ਵੱਧ ਨਿਕਲਣਗੀਆਂ, ਘੱਟ ਨਹੀਂ ਨਿਕਲਦੀਆਂ ਆਣ ਕੇ।
ਲੈ ਗੁਰਲਾਲ ਦੀ ਚਵਾਈ ਚਵੂਈ ਕੀਤੀ ਹੈ, ਭੂਰ ਛਿੱਟ ਤੋਂ ਰਹਿਤ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ।
ਚਲੋ ਸੋ ਬਾਕੀ ਮੇਨ ਸਮੱਸਿਆ ਦੋਸਤੋ ਜਿਹੜੀ ਹੁੰਦੀ ਹੈ ਵੀ ਚਲੋ ਕਿਸੇ ਰਕਮ ਦਾ ਭੂਰ ਛੱਟਾ ਨਾ ਹੋਵੇ, ਖਲਾਰ ਨਾ ਆਉਂਦਾ ਹੋਵੇ ਬਾਲਟੀ 'ਚ, ਤੇ ਚਵਾਈ ਜਿਹੜੀ ਚੰਗੀ ਆ, ਬੜਨਾ ਪੀਤੀਆਂ ਨਾਲ ਲੇਵਾ। ਆਹ ਦੇਖੋ ਜੀ,
ਚਵਾਈ ਚਵਾਈ ਦਾ ਵੀ ਸੰਧੂ ਸਾਹਿਬ ਕੋਈ ਚੱਕਰ ਨਹੀਂ ਕਰਮਾਂ ਦੀ। ਹਾਂ ਥੋੜੀ ਕੈਮਰੇ ਨਾਲ ਘੱਟ ਤੁਹਾਨੂੰ ਦੱਸਿਆ ਮੈਂ ਘਰੋਂ ਨਹੀਂ ਕੱਢੀ ਕਦੀ।
ਹਾਂ ਹਾਂ ਉੱਦਾਂ ਮਿੱਠੀ ਮੁੱਠੀ ਧਾਰ ਧੁਰ ਲੈਂਦੀ ਕਰਮ ਵਾਲੀ।
ਹਾਂ ਮਿੱਠੀਆਂ
ਲੈ
ਉਸ ਤਰ੍ਹਾਂ ਠੰਡੀਆਂ ਧੀਰੀਆਂ, ਕੋਈ ਚੱਕਰ ਨਹੀਂ ਗਾ।
ਲੈ
ਦੇਖੋ ਆਪਾਂ ਕੱਲੇ ਕੱਲੇ ਸੰਦ ਧਾਰ ਮਾਰ ਕੇ ਵਿਖਾ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਆ ਜੀ। ਆਪਾਂ ਸਮਾਪ ਸਮੂਹ ਨਹੀਂ ਪਿਆ ਗਾ, ਪਰ ਫਿਰ ਵੀ ਜਿਹੜੀਆਂ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਉੱਦਾਂ ਹੀ ਮਾਰ ਕੇ ਦਿਖਾਤੀਆਂ, ਪਿੰਡ ਬੱਚੇ ਲਾਏ ਆ।
ਸੰਧੂ ਸਾਹਿਬ ਇਹ ਨਹੀਂ ਵੀ ਆਪਾਂ ਨੀਲੀ ਥੱਲੇ ਬਹਿਣਾ, ਮੋਹਰੇ ਜੋ ਤੁਹਾਨੂੰ ਦੱਸਿਆ ਕੋਕਾ ਵੀ ਸੀ ਲਿਆਉਣਾ।
ਇਹ ਐਨੀਮਲ ਦੀਆਂ ਚਲੋ ਕਰਤੂਤਾਂ ਗੁਣ ਆ ਪਸ਼ੂਆਂ ਦੇ ਜਿਹੜੇ ਬਹਿਣ ਦਿੰਦੇ ਆ ਇਹੋ ਜਿਹੇ ਨਸਲਾਂ ਬਰੀਡਾਂ
ਹਾਂ ਕੋਈ ਬੱਚਾ ਨਹੀਂ ਜੇ ਛੱਡਿਆ ਸੰਧੂ ਸਾਹਿਬ, ਦੁਪਹਿਰ ਦਾ ਟਾਈਮ ਹੈ।
ਆ। ਲਓ ਜੀ, ਠੀਕ ਆ,
ਬੋਲੀ ਸੰਧੂ ਸਾਹਿਬ ਵੇਖੋ, ਮਾੜੇ ਮਾੜੇ ਹੱਥ ਹੀ ਲਾਉਣ ਦੀ ਲੋੜ ਹੈ।
ਸਹੀ ਹੈ।
ਉਸੇ ਵੇਲੇ ਗੂਠੇ ਗੂਠੇ ਏਡੀ ਮੋਟੀ ਧਾਰ ਆਉਂਦੀ ਕਰਮ ਵਾਲੀ ਦੀ।
ਹੂੰ ਠੀਕ ਹੈ ਗੁਰਲਾਲ ਭਾਈ, ਠੀਕ।
ਹਾਂ ਦੇਖੋ
ਲਓ ਜੀ, ਠੀਕ ਆ। ਸੋ ਬੱਚਾ ਇੱਧਰ ਬੱਚਾ, ਠੀਕ ਆ ਜੀ। ਉਦਾਂ ਡਾਇਰੈਕਟ ਹੀ ਜਿਵੇਂ ਆਪਾਂ ਥੱਲੇ ਬਹਿ ਕੇ ਧਾਰਾਂ ਮਾਰਨ ਲੱਗ ਪਏ ਆ। ਇੱਧਰ ਕੱਟੀ ਆ, ਫੀਮੇਲ ਕਾਫ ਆ, ਨਾੜੂ ਨਾਲ ਆ ਬੱਚੇ ਦੇ, ਕੱਲ ਦੀ ਸੂਈ ਆ ਤੇ ਅੱਠ ਕਿਲੋ ਬੋਲਾ।
ਸੰਧੂ ਸਾਹਿਬ ਇਹ ਵੀ ਡੰਗਰ ਕਰਤੂਤ ਵਾਲਾ, ਤੁਹਾਡੀ ਗੱਲ ਸੁਣੋ ਬਹਿਣ ਦਿੰਦਾ ਨਹੀਂ ਤੇ ਆਪਾਂ ਕੱਟੀਆਂ ਵੀ ਪਾਲੀਆਂ, ਕੱਲ ਹੀ ਆਈਆਂ ਆਪਣੇ ਕੋਲ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ ਜੀ ਚ ਗੋਣੇ ਉਹਨੇ ਬਹਿਣ ਦੇਣਾ,
ਕਈ ਵਾਰ ਮਿਲਦਾ ਤਾਂ ਦੋ ਦੋ ਢਾਈ ਢਾਈ ਤਿੰਨ ਤਿੰਨ ਸਾਲ ਆਪ ਬੰਦਾ ਉੱਤੇ ਚੜ੍ਹ ਕੇ ਸੇਵਾ ਕਰਕੇ ਪਾਲਦਾ ਤੇ ਕਿਹਨਾਂ ਜਦੋਂ ਸੂੰਦੀ ਉਹਨੂੰ ਨੀ ਬਹਿਣ ਦਿੰਦੀ।
ਲੱਤ ਮਾਰ ਕੇ ਹੋ ਜਾਂਦੀਆਂ।
ਬਿਲਕੁਲ ਜੀ, ਬਿਲਕੁਲ। ਹਾੜੀ ਸਾਰੀ ਮੱਝਾਂ ਨਹੀਂ, ਬਾਕੀ ਚਲੋ ਚੰਗੇ ਗੁਣ ਲੱਗੇ ਇਹਨਾਂ ਕਰਮਾਂ ਵਾਲੀਆਂ ਨੂੰ।
ਹਾਂ ਓਕੇ ਵੀ ਸੰਧੂ ਸਾਹਿਬ, ਕੋਈ ਉਹਨੂੰ ਵੀ ਵੰਗਾ ਨਹੀਂ ਪਾਇਆ ਉੱਥੇ ਕੱਲ, ਨਾ ਇਹਨੂੰ ਪਾਇਆ।
ਆ
ਕੱਲ ਇਹ ਸਵੇਰੇ ਆਪਣੇ ਕੋਲ ਦਸ ਵਜੇ ਆਈਆਂ ਤੇ ਸ਼ਾਮੀ ਸੁੱਕੀ ਹੈ। ਇਸ ਤਰ੍ਹਾਂ ਹੀ ਆਪਾਂ ਬਹਿ ਕੇ ਟਿੱਪ ਕੇ ਰਹੀ ਨਾ ਤਸੱਲੀ ਕਰਕੇ ਫਿਰ ਖਰੀਦੀਆਂ।
ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਝੋਟੀ ਚੰਗੀ ਆ, ਵੇਲ ਸਪੈਸ਼ਲ, ਬਾਕੀ ਹਾਈਟ ਕੱਦ ਪੂਰਾ ਹੈ।
ਅੱਠ ਕਿਲੋ ਬੌਲਾ। ਸੋ ਬਹਿਣੀ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਈ ਦਿੱਤਾ। ਆਹ ਦੇਖੋ ਜੀ।
ਸੰਧੂ ਸਾਹਿਬ ਡੋਕੇ ਹੀ ਥਣਾਂ ਦੇ ਤੇ ਉਹ ਵੀ ਆਪਾਂ ਕੱਢ ਕਰਦੇ ਜੀ, ਨਹੀਂ ਤੇ ਦੋ ਦੋ ਤਿੰਨ ਤਿੰਨ ਦਿਨ ਵਪਾਰੀ ਡੰਗਰ ਖਾਲੀ ਨਹੀਂ ਕਰਦੇ।
ਠੀਕ।
ਆਪਣੀ ਇਹ ਆਦਤ ਜਦੋਂ ਡੰਗਰ ਪਹਿਲੀ ਚਵਾਈ ਦਾ ਅੱਧਾ ਚੋਣਾ, ਦੂਜੀ ਚਵਾਈ ਦਾ ਸਾਰਾ ਸਾਫ਼ ਕਰ ਦੇਣਾ।
ਹਾਂ ਚਲੋ, ਆ ਗਰਮੀ ਹੈ ਨਾਲ ਉੱਤੋਂ।
ਡੰਗਰ ਦੁੱਧ ਤੇ ਹੀ ਫੇਰ ਆਉਂਦਾ, ਜਿਹੜਾ ਚਿਰ ਆਪਾਂ ਸਾਫ਼ ਨਹੀਂ ਨਾ ਕਰਦੇ ਚਾਰ ਚਾਰ ਦਿਨ, ਡਾਕਟਰ ਲੱਗ ਜਾਂਦੀ ਡੰਗਰ ਦੀ।
ਹਾਂ ਠੀਕ ਹੈ। ਲੈ ਗੁਰਲਾਲ, ਇਹਦਾ ਮੁੱਲ ਵੀਰ ਕਰ ਸਾਂਝਾ, ਇਹ ਦੇਣੀ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ?
ਇਹ ਚੋਂ ਇੱਕ ਪੱਤਾ ਥਣ ਨਿਕਲਦੇ ਆ। ਵੇਖੋ ਪਸਮਾਈ ਜੇ ਧਾਰ ਦਿੱਤੀ ਇਹਦੇ।
ਆ ਬਿਲਕੁਲ ਆ ਗਈ ਪਸਮਾਚ ਆ ਗਈ।
ਹਾਂ, ਮੁੱਲ ਕਰਨ ਨੂੰ ਸੰਧੂ ਸਾਹਿਬ ਇਹਦਾ ਭਾਵੇਂ ਇੱਕ ਸੱਠ ਕਰ ਲਈਏ, ਸੱਤਰ ਕਰ ਲਈਏ, ਡਿਮਾਂਡ ਇਹਦੀ ਵੀ ਇੱਕ ਪੰਤਾਲੀ, ਇਹ ਵੀ ਇੱਕ ਚਾਲੀ ਦੀ ਜੱਸ ਨੂੰ ਦੇ ਦਾਂਗੇ, ਇੱਕੋ ਜਿਹਾ ਮੁੱਲ, ਜਿਹੜੀ ਕੋਈ ਮਰਜ਼ੀ ਖਰੀਦ।
ਹਾਂ ਇੱਕੋ ਜਿਹਾ ਮੁੱਲ ਆ।
ਹਾਂ,
ਲਓ ਵੀ ਮੁੱਲ ਇੱਕੋ ਜਿਹਾ ਹੀ ਆ, ਠੀਕ ਆ ਜੀ। ਡਿਮਾਂਡ ਕੁਛ ਵੀ ਆ, ਇੱਕ ਚਾਲੀ ਚਾਲੀ ਦੀਆਂ ਚਾਹੇ ਕਿਸੇ ਸੱਜਣ ਨੇ ਗੱਭਣ ਖਰੀਦਣੀ ਹੈ ਤੇ ਚਾਹੇ ਆਹ ਜਿਹੜੀ ਝੋਟੀ ਤੁਹਾਨੂੰ ਦਿਖਾਈ ਆਪਾਂ ਬਿਲਕੁਲ ਬਰਫ, ਠੀਕ ਆ ਜੀ, ਭਾਵੇਂ ਇਹ ਖਰੀਦਣੀ ਆ। ਸੋ ਵੇਖੋ ਕੁਝ ਕੁ ਧਾਰਾਂ ਮਾਰੀਆਂ ਤੇ ਪਸਮਾ ਕਰਮਾਂ ਵਾਲੀ ਪਾ ਆਈ ਆ। ਇੱਕ ਨੰਬਰ ਵੀ ਕਰਦੇ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਇਹ ਨੰਬਰ ਤੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰ ਸਕਦਾ।
ਠੀਕ ਹੈ ਵੀਰੇ। ਵੀ ਭਰਾਵੋ ਇਹ ਗੱਲਾਂ ਬਾਤਾਂ ਸਨ ਤੇ ਨਾਲ ਦੀ ਨਾਲ ਅੱਜ ਦੋ ਝੋਟੀਆਂ ਤੁਹਾਨੂੰ ਪੂਰੀਆਂ ਵੱਡੀਆਂ ਝੋਟੀਆਂ ਦਿਖਾਤੀਆਂ ਨੇ, ਪਸੰਦ ਆਈਆਂ ਹੋਣਗੀਆਂ। ਬਾਕੀ ਵੀਡੀਓ ਤੁਸੀਂ ਸ਼ੇਅਰ ਕਰ ਹੀ ਦਿੰਦੇ ਹੋ, ਵੱਧ ਤੋਂ ਵੱਧ ਅੱਗੇ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।